ਇਹ ਦੋ ਸਾਲ ਤੋਂ ਇਹੀ ਹਾਲਾਤ ਨੇ ਜੀ। ਸਾਰੇ ਖੱਡੇ ਵੱਡੇ ਵੱਡੇ ਹੋਏ ਹੋਏ ਨੇ ਜੀ। ਗੱਡੀਆਂ, ਟਰੱਕ, ਵੱਡੇ ਟਿੱਪਰ ਲੰਘਦੇ ਨੇ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ। ਜਿਨ੍ਹਾਂ ਦੀ ਰਿਹਾਇਸ਼ ਹੈ ਉਹਨਾਂ ਨੂੰ ਜ਼ਿਆਦਾ ਔਖਾ ਹੈ। ਕੋਈ ਪ੍ਰਸ਼ਾਸਨ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ ਜੀ।
ਸੜਕਾਂ ਨੂੰ ਲੈ ਕੇ
ਕਮਿਸ਼ਨਰ ਨੇ ਇੱਕ ਵਾਰ ਦੱਸਿਆ ਸਾਨੂੰ, ਕਹਿੰਦਾ ਅਸੀਂ ਐਲ ਐਨ ਟੀ ਕੰਪਨੀ ਨੂੰ ਨੋਟਿਸ ਕੀਤਾ ਜੀ, ਕਾਰਨ ਦੱਸੋ ਵੀ ਇਹ ਕਿਉਂ ਨਹੀਂ ਬਣਾ ਰਹੇ ਜਾਂ ਕਿਉਂ ਨਹੀਂ ਪੈਚ ਲਾ ਰਹੇ।
ਚੰਗੇ ਚੰਗੇ ਅਫਸਰ ਲੰਘਦੇ ਨੇ ਜੀ ਇੱਥੇ, ਸਭ ਨੂੰ ਪਤਾ ਹੀ ਹੈ ਇੰਨਾ ਇੰਨਾ ਪਾਣੀ ਖੜਦਾ ਜੀ, ਪਰ ਕੋਈ ਇਲਾਜ ਹੀ ਨਹੀਂ।
ਕਿਉਂਕਿ ਉਰੇ ਜਾਮ ਲੱਗਦਾ ਜੀ ਬਹੁਤ ਵੱਡਾ, ਤਾਂ ਰੋਜ਼ ਲੜਾਈ ਝਗੜੇ ਉਰੇ ਐਕਸੀਡੈਂਟ ਡੇਲੀ ਹੁੰਦੇ ਆ।
ਜਿਸ ਦਿਨ ਉਹ ਬਰਸਾਤਾਂ ਦੇ ਮੌਸਮ ਦੇ ਵਿੱਚ ਆ ਜਾਂਦੇ ਨੇ, ਬਰਸਾਤਾਂ ਦੇ ਵਿੱਚ ਆਉਂਦੇ ਨੇ, ਸਾਨੂੰ ਇੰਨਾ ਜ਼ਰੂਰ ਕਹਿੰਦੇ ਨੇ ਜੀ ਕਿਸ਼ਤੀ ਬਾਹਰ ਇੱਕ ਲਗਾ ਦਿਓ। ਤਾਂ ਮਜ਼ਾਕਾਂ ਕਰਦੇ ਨੇ ਕਿ ਅਸੀਂ ਕਿਸ਼ਤੀ ਟੱਪ ਕੇ ਤੁਹਾਡੀਆਂ ਦੁਕਾਨਦਾਰੀਆਂ ਦੇ ਵਿੱਚ ਤੁਹਾਡੇ ਘਰੇ ਆ ਸਕੀਏ।
ਮੇਰੀ ਲਗਜ਼ਰੀ ਗੱਡੀਆਂ ਦਾ ਕੰਮ ਹੈ, ਸਾਰੀ ਗੱਡੀਆਂ ਮੇਰੇ ਕੋਲ ਨੀਵੀਆਂ ਨੇ, ਐਤੀ ਫਿਰ ਜਾਂਦੀ ਹੈ ਸਾਰੀ ਗੱਡੀਆਂ ਉਰੇ ਖੱਡੇ 'ਚ ਵੱਜ ਵੱਜ ਕੇ ਸਾਰੀਆਂ ਗੱਡੀਆਂ ਘਿਸ ਜਾਂਦੀਆਂ, ਤਾਂ ਬੇਕਾਰ ਹੈ, ਨਿਹਾਇਤੀ ਬੇਕਾਰ ਕੰਮ ਹੈ, ਕੋਈ ਕੰਮ ਨਹੀਂ ਹੁੰਦਾ। ਢਾਈ ਸਾਲ ਹੋ ਗਏ ਪਾਉਂਦੇ ਹਾਂ ਜੀ ਪਾਉਂਦੇ ਹਾਂ, ਕਦੀ ਪੈਪਾਂ ਪਾਉਣੀਆਂ, ਕਦੀ ਕੁਛ ਪਾਉਣੀ ਹੈ, ਤੁਹਾਡੇ ਸਾਹਮਣੇ ਹੀ ਹੈ ਸੜਕ ਬਣੀ ਨਹੀਂ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਪਟਿਆਲਾ ਦੇ ਵਿੱਚ ਟੁੱਟੀਆਂ ਸੜਕਾਂ ਤੋਂ ਲੋਕ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ, ਉਹਨਾਂ ਨੂੰ ਆਪਣੀ ਗੱਡੀਆਂ ਦੀ ਅਲਾਈਨਮੈਂਟ ਤੱਕ ਕਰਵਾਉਣੀ ਪੈ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਸੜਕਾਂ ਇੰਨੀਆਂ ਕੁ ਜ਼ਿਆਦਾ ਬੁਰੀਆਂ ਹਾਲਤ ਦੇ ਵਿੱਚ ਨੇ ਕਿ ਸਾਡੀਆਂ ਗੱਡੀਆਂ ਤੱਕ ਇਸ ਦੀ ਹਾਲਤ ਜਿਹੜੀ ਹੈ ਉਹਨਾਂ ਦੀ ਖਰਾਬ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਸੜਕਾਂ ਦੀ ਹਾਲਤ ਦਿਖਾ ਦਿੰਦੇ ਹਾਂ ਕਿ ਇਹ ਸੜਕਾਂ ਦੀ ਹਾਲਤ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਇਹ ਝਿੱਲ ਪਿੰਡ ਹੈ। ਝਿੱਲ ਪਿੰਡ ਦੇ ਵਿੱਚ ਜਿਹੜੀ ਸੜਕਾਂ ਨੇ ਉਹ ਕਾਫੀ ਲੰਬੇ ਅਰਸੇ ਤੋਂ ਲੋਕ ਚੰਗੀਆਂ ਸੜਕਾਂ ਨੂੰ ਜਿਹੜਾ ਤਰਸ ਰਹੇ ਨੇ ਅਤੇ ਉਡੀਕ ਰਹੇ ਨੇ ਕਿ ਕਦੋਂ ਕੋਈ ਪ੍ਰਸ਼ਾਸਨ ਅਜਿਹਾ ਆਵੇਗਾ ਜਿਹੜਾ ਇਹਨਾਂ ਸੜਕਾਂ ਨੂੰ ਸਹੀ ਕਰ ਦੇਵੇਗਾ ਅਤੇ ਸਾਡੀ ਜਿਹੜੀ ਮੁਸ਼ਕਿਲਾਂ ਨੇ ਉਹ ਵੀ ਦੂਰ ਹੋ ਜਾਣਗੀਆਂ। ਤਾਂ ਇਹ ਸੜਕਾਂ ਦੇਖੋਗੇ ਤੁਸੀਂ ਕਿ ਕਿਸ ਤਰ੍ਹਾਂ ਦੀ ਹਾਲਤ ਹੋਈ ਪਈ ਹੈ। ਇਸ ਪਾਸੇ ਵੀ ਦੇਖੋਗੇ, ਜੇਕਰ ਪਿੱਛੇ ਨੂੰ ਦੇਖੋਗੇ ਤਾਂ ਪਿੱਛੇਲੇ ਪਾਸੇ ਵੀ ਤੁਹਾਨੂੰ ਦਿਖੇਗਾ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਇਸ ਥਾਂ ਦੇ ਉੱਤੇ ਸੜਕਾਂ ਦੀ ਹੋਈ ਪਈ ਹੈ। ਇਹਨਾਂ ਸੜਕਾਂ ਤੋਂ ਲੋਕ ਇੰਨੇ ਕੁ ਜ਼ਿਆਦਾ ਤੰਗ ਨੇ ਕਿ ਇਸ ਰਸਤੇ ਨੂੰ ਛੱਡ ਕੇ ਦੂਜੇ ਰਸਤਿਆਂ ਤੋਂ ਪੰਜ ਪੰਜ ਕਿਲੋਮੀਟਰ ਜਿਹੜਾ ਐਕਸਟਰਾ ਸਫ਼ਰ ਤੈਅ ਕਰਕੇ ਆਪਣੇ ਘਰਾਂ ਵੱਲ ਨੂੰ ਜਾਂਦੇ ਨੇ ਅਤੇ ਇੱਥੋਂ ਦੀ ਇਸ ਰਸਤੇ ਨੂੰ ਜਿਹੜਾ ਅਵੋਇਡ ਕਰਦੇ ਨੇ, ਕਿਉਂਕਿ ਇਹ ਸੜਕਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਮਾੜੀ ਇਸ ਸੜਕਾਂ ਦੀ ਹਾਲਤ ਹੋਈ ਪਈ ਹੈ, ਜਿਸ ਤੋਂ ਲੋਕ ਹੁਣ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਪਟਿਆਲਾ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਇਸ ਥਾਂ ਦੇ ਉੱਪਰ ਸੜਕਾਂ ਦੀ ਹੋਈ ਪਈ ਹੈ। ਇਸ ਸੜਕਾਂ ਨੂੰ ਦੇਖ ਕੇ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ ਕਿ ਇਹ ਸੜਕਾਂ ਦੇ ਵਿੱਚ ਖੱਡੇ ਨੇ ਜਾਂ ਖੱਡੇ ਦੇ ਵਿੱਚ ਸੜਕਾਂ ਬਣੀਆਂ ਹੋਈਆਂ ਨੇ। ਤਾਂ ਇਹ ਤਸਵੀਰ ਦੇਖੋਗੇ ਇੱਕ ਵਾਰੀ ਕਿ ਕਿੱਡੇ ਕਿੱਡੇ ਜਿਹੜੇ ਖੱਡੇ ਇਸ ਸੜਕਾਂ ਦੇ ਵਿੱਚ ਪਏ ਹੋਏ ਨੇ, ਜਿਸ ਦੇ ਨਾਲ ਲੋਕਾਂ ਦੇ ਮੋਟਰਸਾਈਕਲ, ਗੱਡੀਆਂ ਜਿਹੜੀਆਂ ਨੇ ਇਹਨਾਂ ਥਾਵਾਂ ਦੇ ਉੱਪਰ ਫਸ ਜਾਂਦੀਆਂ ਨੇ।
ਅਤੇ ਕੱਢਣ ਦੇ ਲਈ ਉਹਨਾਂ ਨੂੰ ਕਾਫੀ ਲੰਬਾ ਸਮਾਂ ਲੱਗ ਜਾਂਦਾ। ਤਾਂ ਉਸ ਥਾਂ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੀ ਹਾਲਤ ਇਹ ਸੜਕਾਂ ਦੀ ਹੋਈ ਪਈ ਹੈ। ਇਸ ਸਮੇਂ ਮੇਰੇ ਨਾਲ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਕਹਿਣਾ ਉਹਨਾਂ ਦਾ। ਲੇਕਿਨ ਤੁਸੀਂ ਇਹ ਇੱਕ ਵਾਰੀ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਦੀ ਹਾਲਤ ਹੈ। ਇਸ ਹਾਲਤ ਨੂੰ ਦੇਖ ਕੇ ਜਿਹੜਾ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਸਮੇਂ ਤੋਂ ਇਹ ਸੜਕਾਂ ਜਿਹੜੀਆਂ ਨੇ ਇਸ ਹਾਲਤ ਦੇ ਵਿੱਚ ਨੇ ਅਤੇ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ ਉਹ ਵੀ ਕਾਫੀ ਪਰੇਸ਼ਾਨ ਨੇ, ਕਿਉਂਕਿ ਇਹ ਸੜਕਾਂ ਜਿਹੜੀਆਂ ਨੇ ਕਾਫੀ ਲੰਬੇ ਸਮੇਂ ਤੋਂ ਨਹੀਂ ਬਣੀਆਂ ਹੈਗੀਆਂ ਅਤੇ ਚੰਗੀਆਂ ਸੜਕਾਂ ਨੂੰ, ਵਧੀਆ ਸੜਕਾਂ ਨੂੰ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ ਉਹ ਤਰਸ ਰਹੇ ਨੇ। ਤੁਸੀਂ ਦੇਖੋਗੇ ਕਿ ਇਹ ਮੇਨ ਹਾਈਵੇ ਹੈ, ਸਰਹੰਦ ਨੂੰ ਜਾਣ ਵਾਲਾ ਰਸਤਾ ਹੈ। ਉਸ ਰਸਤੇ ਦੇ ਉੱਪਰ ਵੀ ਤੁਸੀਂ ਜੇਕਰ ਇਹ ਤਸਵੀਰ ਦੇਖੋਗੇ ਤਾਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਇਸ ਥਾਂ ਦੇ ਉੱਪਰ ਸੜਕਾਂ ਦੀ ਹੋਈ ਪਈ ਹੈ। ਇਹ ਮੇਨ ਹਾਈਵੇ ਦੀ ਤਸਵੀਰ ਹੈ ਜਿੱਥੋਂ ਦੀ ਪਟਿਆਲਾ ਵੱਲ ਤੋਂ ਜਿਹੜੀਆਂ ਗੱਡੀਆਂ ਤੇਜ਼ ਰਫ਼ਤਾਰ ਦੇ ਵਿੱਚ ਆਉਂਦੀਆਂ ਨੇ, ਲੇਕਿਨ ਇੱਥੇ ਆ ਕੇ ਜਿਹੜੀਆਂ ਨੇ ਉਹ ਸਲੋ ਹੋ ਜਾਂਦੀਆਂ ਨੇ, ਹੌਲੀ ਹੋ ਜਾਂਦੀਆਂ ਨੇ, ਕਿਉਂਕਿ ਖੱਡਾ ਜਿਹੜਾ ਇਸ ਥਾਂ ਦੇ ਉੱਪਰ ਐਡਾ ਵੱਡਾ ਪਿਆ ਹੋਇਆ ਹੈ, ਜਿਸ ਦੇ ਨਾਲ ਲੋਕਾਂ ਨੂੰ ਇਸ ਖੱਡੇ ਤੋਂ ਪਹਿਲਾਂ ਹੀ ਆਪਣੇ ਜਿਹੜੇ ਮੋਟਰਸਾਈਕਲ ਗੱਡੀਆਂ ਨੇ ਉਹ ਹੌਲੀ ਕਰਨੀਆਂ ਪੈ ਜਾਂਦੀਆਂ ਨੇ। ਦੂਜਲੇ ਪਾਸੇ ਤੋਂ ਤਸਵੀਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਹੈ ਇਸ ਥਾਂ ਦੇ ਉੱਪਰ ਹੋਈ ਪਈ ਹੈ, ਕਿਉਂਕਿ ਇਹ ਜਿਹੜੀ ਹਾਲਤ ਹੈ ਇਸ ਤੋਂ ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਹੈ ਇਸ ਥਾਂ ਦੇ ਉੱਪਰ ਹੋਈ ਪਈ ਹੈ। ਤਾਂ ਇਹ ਮੇਨ ਹਾਈਵੇ ਹੈ, ਇਹ ਮੇਨ ਹਾਈਵੇ ਦੀ ਤਸਵੀਰ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਇੱਥੇ ਟਰੱਕ ਜਿਹੜੇ ਨੇ ਵੱਡੇ ਵੱਡੇ ਉਹ ਵੀ ਜਿਹੜੇ ਹੌਲੀ ਹੋ ਜਾਂਦੇ ਨੇ, ਕਿਉਂਕਿ ਖੱਡੇ ਜਿਹੜੇ ਇੰਨੇ ਕੁ ਜ਼ਿਆਦਾ ਨੇ ਸੜਕਾਂ ਦੇ ਵਿੱਚ, ਜਿਸ ਤੋਂ ਲੋਕ ਤਾਂ ਪਰੇਸ਼ਾਨ ਹੈ ਹੀ ਹੈ, ਲੇਕਿਨ ਜਿਹੜੇ ਇਸ ਰਸਤੇ ਤੋਂ ਜਾਂਦੇ ਨੇ ਸਰਹੰਦ ਵੱਲ ਨੂੰ ਜਾਂ ਚੰਡੀਗੜ੍ਹ ਵੱਲ ਨੂੰ, ਉਹ ਵੀ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ ਨੇ। ਤੁਸੀਂ ਇਹ ਤਸਵੀਰ ਦੇਖੋਗੇ ਕਿ ਕਿੱਡੇ ਕਿੱਡੇ ਖੱਡੇ ਜਿਹੜੇ ਸੜਕਾਂ ਦੇ ਵਿੱਚ ਪਏ ਹੋਏ ਨੇ ਅਤੇ ਲੋਕਾਂ ਨੂੰ ਇਹ ਤੱਕ ਨਹੀਂ ਸਮਝ ਆ ਰਹੀ ਹੈਗੀ ਕਿ ਇਹ ਸੜਕਾਂ ਦੇ ਵਿੱਚ ਖੱਡੇ ਨੇ ਜਾਂ ਖੱਡੇ ਦੇ ਵਿੱਚ ਸੜਕਾਂ ਨੇ। ਨਗਰ ਨਿਗਮ ਦੇ ਉੱਪਰ ਵੀ ਵੱਡੇ ਸਵਾਲ ਖੜੇ ਕਰ ਰਹੇ ਨੇ ਦੁਕਾਨਦਾਰ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਨਗਰ ਨਿਗਮ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਸੜਕ ਨੂੰ ਲੈ ਕੇ, ਲੇਕਿਨ ਕੋਈ ਵੀ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਸਾਡੀ ਸੁਣਵਾਈ ਨਹੀਂ ਕਰ ਰਿਹਾ ਹੈਗਾ ਤੇ ਸੜਕਾਂ ਜਿਹੜੀਆਂ ਨੇ ਕਾਫੀ ਲੰਬੇ ਅਰਸੇ ਤੋਂ ਮੁਰੰਮਤ ਨੂੰ ਤਰਸ ਰਹੀਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ ਪੂਰੀ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਸੜਕਾਂ ਦੇ ਉੱਪਰ ਹੋਈ ਪਈ ਹੈ। ਖੱਡੇ ਦਿਖਾਵਾਂਗਾ ਤੁਹਾਨੂੰ ਨਜ਼ਦੀਕੀ ਤੋਂ ਕਿ ਕਿਸ ਤਰ੍ਹਾਂ ਦੀ ਹਾਲਤ ਹੈ, ਖੱਡੇ ਜਿਹੜੇ ਸੜਕਾਂ ਦੇ ਵਿੱਚ ਪਏ ਹੋਏ ਨੇ ਉਹ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਨੇ। ਤੁਸੀਂ ਇਹ ਟਾਇਰ ਤੋਂ ਤਸਵੀਰ ਦੇਖੋਗੇ ਕਿ ਇੱਥੋਂ ਦੀ ਗੱਡੀ ਆਂਦੀ ਹੈ, ਗੱਡੀ ਨਜ਼ਦੀਕ ਆ ਕੇ ਜਿਹੜੀ ਹੈ ਉਹ ਹੌਲੀ ਹੋ ਜਾਂਦੀ ਹੈ, ਕਿਉਂਕਿ ਸੜਕਾਂ ਦੇ ਵਿੱਚ ਖੱਡੇ ਇੰਨੇ ਕੁ ਜ਼ਿਆਦਾ ਪਏ ਹੋਏ ਨੇ ਜਿਸ ਤੋਂ ਲੋਕ ਆਪਣੇ ਵਾਹੀਕਲ ਜਿਹੜੇ ਨੇ, ਗੱਡੀਆਂ ਜਿਹੜੀਆਂ ਨੇ ਉਹ ਦੂਰ ਤੋਂ ਹੀ ਹੌਲੀ ਕਰ ਲੈਂਦੇ ਨੇ, ਕਿਉਂਕਿ ਜੇਕਰ ਤੇਜ਼ ਰਫ਼ਤਾਰ ਦੇ ਵਿੱਚ ਲਿਆਉਣਗੇ ਤਾਂ ਉਹਨਾਂ ਦੀ ਗੱਡੀ ਦਾ ਬੈਲੈਂਸ ਵਿਗੜ ਸਕਦਾ ਜਾਂ ਕੋਈ ਹਾਦਸਾ ਵੀ ਇਹਨਾਂ ਟੁੱਟੀਆਂ ਸੜਕਾਂ ਦੇ ਨਾਲ ਹੋ ਸਕਦਾ। ਤਾਂ ਦੁਕਾਨਦਾਰ ਇੱਥੇ ਨੇ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ, ਕਿਉਂਕਿ ਇਸ ਮਸਲੇ ਦੇ ਉੱਪਰ ਦੁਕਾਨਦਾਰ ਇਕੱਠੇ ਹੋਏ ਪਏ ਨੇ ਇਸ ਇਲਾਕੇ ਦੇ, ਤਾਂ ਉਹਨਾਂ ਦਾ ਕੀ ਕੁਝ ਕਹਿਣਾ ਤਾਂ ਉਹ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਦੇ ਹਾਂ ਕਿ ਕਰਕੇ ਸਾਰਿਆਂ ਦੇ ਨਾਲ ਕਿਸ ਤਰ੍ਹਾਂ ਦੀ ਹਾਲਤ ਹੋਈ ਵੀ ਹੈ ਜੀ ਇੱਥੇ, ਕਿੰਨੇ ਸਮੇਂ ਤੋਂ ਇਹ ਹਾਲਤ ਹੈ?
ਇਹ ਦੋ ਸਾਲ ਤੋਂ ਇਹੀ ਹਾਲਾਤ ਨੇ ਜੀ, ਸਾਰੇ ਖੱਡੇ ਵੱਡੇ ਵੱਡੇ ਹੋਏ ਹੋਏ ਨੇ ਜੀ, ਗੱਡੀਆਂ, ਟਰੱਕ, ਵੱਡੇ ਟਿੱਪਰ ਲੰਘਦੇ ਨੇ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ। ਜਿਨ੍ਹਾਂ ਦੀ ਰਿਹਾਇਸ਼ ਹੈ ਉਹਨਾਂ ਨੂੰ ਜ਼ਿਆਦਾ ਔਖਾ ਹੈ। ਕੋਈ ਪ੍ਰਸ਼ਾਸਨ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ ਜੀ। ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰੀ ਜਾਓ, ਅਸੀਂ ਕਮਿਸ਼ਨਰ ਨੂੰ ਵੀ ਮਿਲੇ, ਕਮੇਟੀ ਵਾਲਿਆਂ ਨੂੰ ਵੀ ਸ਼ਿਕਾਇਤਾਂ ਕੀਤੀਆਂ, ਪਰ ਇਹਦਾ ਕੋਈ ਹੱਲ ਨਹੀਂ ਹੈਗਾ ਜੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਦੋ ਸਾਲ ਤੋਂ ਤੁਸੀਂ ਚੰਗੀਆਂ ਸੜਕਾਂ ਨੂੰ ਤਰਸ ਰਹੇ ਹੋ, ਹਨਾ, ਕਦੀ ਜਾ ਕੇ ਤੁਸੀਂ ਪਰਸਨਲੀ ਮਿਲੇ ਨਹੀਂ ਹੈਗੇ ਕਿ ਭਾਈ ਇਸ ਦਾ ਹੱਲ ਕਰਵਾ ਦਿਓ? ਹੁਣ ਤਾਂ ਵੀ ਕਾਫੀ ਲੰਬਾ ਅਰਸਾ ਹੋ ਗਿਆ।
ਸਰ, ਸਾਡੇ ਗਰੁੱਪ ਬਣੇ ਹੋਏ ਨੇ, ਅਸੀਂ ਗਰੁੱਪਾਂ 'ਚ ਵੀ ਬਥੇਰੇ ਵਾਰੀ ਸ਼ੇਅਰ ਕੀਤਾ। ਸਟਰੀਟ ਲਾਈਟ ਦਾ ਵੀ ਇਹੀ ਹਾਲ ਹੈ, ਬੰਦ ਹੈ ਪਿਛਲੇ ਦੋ ਤਿੰਨ ਮਹੀਨਿਆਂ ਤੋਂ। ਅਸੀਂ ਵੈਸੇ ਵੀ ਜਾ ਕੇ ਕਮੇਟੀ ਦਫ਼ਤਰ ਕਿਹਾ, ਪਰ ਕਿਸੇ ਪ੍ਰਸ਼ਾਸਨ ਨੇ ਕੋਈ ਗੌਰ ਨਹੀਂ ਕੀਤੀ ਇਹਦੇ ਤੇ। ਐਲ ਐਨ ਟੀ
ਮਤਲਬ ਤੁਸੀਂ ਕਮਿਸ਼ਨਰ ਕੋਲ ਗਏ, ਕਮਿਸ਼ਨਰ ਦਾ ਕੀ ਕਹਿਣਾ ਸੀਗਾ ਟੁੱਟੀਆਂ ਸੜਕਾਂ ਨੂੰ ਲੈ ਕੇ?
ਕਮਿਸ਼ਨਰ ਕਮਿਸ਼ਨਰ ਨੇ ਇੱਕ ਵਾਰ ਦੱਸਿਆ ਸਾਨੂੰ, ਕਹਿੰਦਾ ਅਸੀਂ ਐਲ ਐਨ ਟੀ ਕੰਪਨੀ ਨੂੰ ਨੋਟਿਸ ਕੀਤਾ ਜੀ, ਕਾਰਨ ਦੱਸੋ ਵੀ ਇਹ ਕਿਉਂ ਨਹੀਂ ਬਣਾ ਰਹੇ ਜਾਂ ਕਿਉਂ ਨਹੀਂ ਪੈਚ ਲਾ ਰਹੇ, ਪਰ ਦੁਬਾਰਾ ਕੋਈ ਗੱਲ ਨਹੀਂ ਹੋਈ ਦੁਬਾਰਾ। ਠੀਕ ਹੈ ਜੀ, ਪਰ ਨਾ ਹੀ ਇਹਦਾ ਕੋਈ ਹੱਲ ਹੋਇਆ। ਸੀਵਰੇਜ ਦੇ ਕਨੈਕਸ਼ਨ ਤੋੜ ਗਏ, ਉਹ ਹਰ ਬੰਦੇ ਨੇ ਆਪਣੇ ਆਪ ਕਰਵਾਏ ਨੇ ਜੀ। ਐਲ ਐਨ ਟੀ ਕੰਪਨੀ ਦੇ ਜੀ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਜਿਸ ਤਰ੍ਹਾਂ ਤੁਸੀਂ ਇੱਥੋਂ ਦੀ ਗੱਡੀਆਂ ਲੈ ਕੇ ਆਪਣੀਆਂ ਨਾ ਇੱਥੋਂ ਦੀ ਨਿਕਲਦੇ ਹੋ, ਜਦੋਂ ਉਹਨਾਂ ਦੀ ਵੀ ਹਾਲਤ ਖਰਾਬ ਹੋ ਜਾਂਦੀ ਹੋਵੇਗੀ ਜਿੱਡੇ ਜਿੱਡੇ ਖੱਡੇ ਪਏ ਪਏ ਨੇ ਸੜਕਾਂ ਦੇ ਵਿੱਚ।
ਸਰ, ਗੱਡੀਆਂ ਦੀ ਵੀ ਹਾਲਤ ਖਰਾਬ ਹੈ, ਕੋਈ ਜਲਦੀ ਲੰਘ ਨਹੀਂ ਸਕਦਾ, ਜਾਮ ਲੱਗ ਜਾਂਦਾ, ਘੰਟਾ ਘੰਟਾ ਖੜੇ ਰਹਿੰਦੇ ਆ ਜਾਮ 'ਚ ਜੀ। ਤੇ ਰੋਡ ਛੋਟੀ ਹੈ, ਟ੍ਰੈਫਿਕ ਜ਼ਿਆਦਾ ਹੈ, ਇਹਦਾ ਇਸ ਕਰਕੇ ਹੱਲ ਕੋਈ ਨਹੀਂ। ਖੱਡਿਆਂ ਕਰਕੇ ਹੋਰ ਜ਼ਿਆਦਾ ਜਾਮ ਲੱਗ ਜਾਂਦਾ, ਬਰਸਾਤ 'ਚ ਜ਼ਿਆਦਾ ਔਖਾ ਹੁੰਦਾ, ਲੋਕਾਂ ਦੇ ਕੱਪੜੇ ਗੰਦੇ ਹੁੰਦੇ ਨੇ, ਛਿੱਟੇ ਪੈਂਦੇ ਨੇ ਜੀ।
ਜਿੰਨਾ ਕੁ ਟੈਕਸ ਆਪਾਂ ਪੇ ਕਰ ਰਹੇ ਹਾਂ, ਲੱਗਦਾ ਹੈ ਕਿ ਉਹ ਟੈਕਸ ਦਾ ਪੈਸਾ ਸੜਕਾਂ ਦੇ ਉੱਪਰ ਲੱਗ ਰਿਹਾ ਜਾਂ ਆਪਣੀ ਜਿਹੜੀ ਇਹ ਸੁਰੱਖਿਆ ਹੈਗੀ ਹੈ ਜਾਂ ਉਸ ਦੇ ਉੱਪਰ ਲੱਗਦਾ ਪਿਆ ਹੈ?
ਸਾਨੂੰ ਤਾਂ ਲੱਗ ਨਹੀਂ ਰਿਹਾ ਜੀ ਇੱਕ ਰੁਪਿਆ ਵੀ ਲੱਗਦਾ, ਜਿਹੜੇ ਹਾਲਾਤਾਂ 'ਚ ਅਸੀਂ ਰਹਿ ਰਹੇ ਹਾਂ।
ਮਤਲਬ ਬਹੁਤ ਮਾੜੀ ਹਾਲਤ ਹੈ।
ਹਾਂਜੀ।
ਬਈ ਕਿਸ ਤਰ੍ਹਾਂ ਦੀ ਹਾਲਤ ਹੈ, ਕਿੰਨੇ ਸਮੇਂ ਤੋਂ ਤੁਸੀਂ ਦੇਖ ਰਹੇ ਹੋ ਇਹ ਸੜਕਾਂ ਨੂੰ?
ਸਰ, ਦੋ ਢਾਈ ਸਾਲ ਹੋ ਗਏ ਜੀ ਇਹੀ ਕੰਮ ਚੱਲ ਰਿਹਾ। ਜਦੋਂ ਦੀ ਸਰਕਾਰ ਬਣੀ ਹੈ ਇਹ ਸਾਰੀ ਸੜਕ ਪੱਟੀ ਹੋਈ ਹੈ, ਕੋਈ ਰ- ਰਸਤਾ ਨਹੀਂ ਹੈਗਾ ਲੰਘਣ ਨੂੰ ਤੇ ਬੁਰੇ ਹਾਲ ਨੇ ਜੀ।
ਜਿਸ ਤਰ੍ਹਾਂ ਪ੍ਰਸ਼ਾਸਨਿਕ ਅਧਿਕਾਰੀ ਨੇ, ਨਗਰ ਨਿਗਮ ਹੈ, ਉਹਨਾਂ ਦਾ ਕੰਮ ਹੁੰਦਾ ਹੈ ਕਿ ਇਹ ਸਾਰਾ ਟੈਂਡਰ ਲੈਂਦੇ ਨੇ ਜਾਂ ਫਿਰ ਇਹ ਸੜਕਾਂ ਬਣਾਉਂਦੇ ਨੇ, ਲੱਗਦਾ ਹੈ ਕਿ ਨਗਰ ਨਿਗਮ ਕੰਮ ਕਰ ਰਿਹਾ?
ਸਰ, ਨਗਰ ਸਾਨੂੰ ਨਗਰ ਨਿਗਮ ਦਾ ਨਹੀਂ ਪਤਾ ਜੀ, ਅਸੀਂ ਲੋਕਲ ਦੇਖ ਰਹੇ ਹਾਂ ਵੀ ਜਦੋਂ ਦਾ ਸਰਕਾਰ ਆਈ ਹੈ ਸਾ- ਸਾਡੀ ਸੜਕ ਐਵੇਂ ਪੱਟੀ ਹੋਈ ਹੈ ਜੀ। ਢਾਈ ਤਿੰਨ ਸਾਲ, ਢਾਈ ਸਾਲ ਹੋ ਗਏ ਘੱਟੋ ਘੱਟ ਜੀ।
ਮਤਲਬ ਕੋਈ ਪ੍ਰਸ਼ਾਸਨ ਉਰੇ ਕੰਮ ਨਹੀਂ ਕਰਦਾ ਪਿਆ।
ਸਰ, ਤੁਹਾਡੇ ਸਾਹਮਣੇ ਹੈ, ਜੇ ਪ੍ਰਸ਼ਾਸਨ ਕੰਮ ਕਰਦਾ ਤਾਂ ਆਪਾਂ ਰੋਡ ਤੇ ਖੜੇ ਹੁੰਦੇ ਵਧੀਆ ਤੇ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖੋਗੇ ਕਿ ਸੜਕਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ। ਇੱਥੇ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਦੀ ਹਾਲਤ ਹੈ ਸੜਕਾਂ ਦੀ, ਲੱਗਦਾ ਹੈ ਕਿ ਸੜਕਾਂ ਸਹੀ ਹਾਲਤ ਦੇ ਵਿੱਚ ਨੇ ਜਿਹੜੀ ਹਾਲਤ ਹੋਈ ਪਈ ਹੈ ਇੱਥੇ?
ਬਿਲਕੁਲ ਵੀ ਸਹੀ ਨਹੀਂ ਹੈਗੀਆਂ ਜੀ। ਇੱਥੇ ਮੇਰਾ ਧਾਮ ਹੈਗਾ, ਹਰ ਰੋਜ਼ ਇੱਥੇ ਸੀਵਰੇਜ ਦਾ ਇੰਨਾ ਗੰਦਾ ਪਾਣੀ ਹੁੰਦਾ ਕਿ ਜੁੱਤੀਆਂ ਗੰਦੀਆਂ ਲੈ ਕੇ ਹਰ ਰੋਜ਼ ਇਸ਼ਨਾਨ ਕਰਕੇ ਉੱਥੇ ਜਾਈਦਾ, ਇਸ਼ਨਾਨ ਕਰਕੇ ਘਰੇ ਕਰਨਾ ਪੈਂਦਾ। ਹਰ ਟਾਈਮ ਇੱਥੇ ਸੀਵਰੇਜ ਦਾ ਗੰਦਾ ਪਾਣੀ ਹਰ ਟਾਈਮ ਖੜਿਆ ਰਹਿੰਦਾ ਔਰ ਕੋਈ ਸੁਣਵਾਈ ਨਹੀਂ ਹੈ। ਬਹੁਤ ਵਾਰ ਕੰਪਲੇਂਟਾਂ ਹੋ ਚੁੱਕੀਆਂ, ਹਰ ਇੱਕ ਗੱਲ ਹੋ ਚੁੱਕੀ ਹੈ, ਔਰ ਰੋਡ ਟੁੱਟੀ ਦੀ ਟੁੱਟੀ, ਹਰ ਟਾਈਮ ਜਾਮ ਇੱਥੇ ਲੱਗਿਆ।
ਕਦੀ ਪ੍ਰਸ਼ਾਸਨ ਨੂੰ ਮਿਲੇ ਨਹੀਂ ਹੈਗੇ ਜਾ ਕੇ ਕਿ ਭਾਈ ਇਹ ਸੜਕਾਂ ਬਣਾਓ, ਨਗਰ ਨਿਗਮ ਦੇ ਕਮਿਸ਼ਨਰ ਨੂੰ ਜਾਂ ਕਿਸੇ ਡੀਸੀ ਨੂੰ ਮਿਲੇ ਹੋ ਜਾ ਕੇ?
ਜਿਵੇਂ ਤੁਹਾਨੂੰ ਹੁਣੀ ਸੰਦੀਪ ਜੀ ਨੇ ਦੱਸਿਆ ਸੀ, ਹਰ ਇੱਕ ਪ੍ਰਸ਼ਾਸਨ ਕੋਲੇ ਹਰ ਇੱਕ ਕੰਪਲੇਂਟ ਪਾ ਚੁੱਕੇ ਆ, ਪਰ ਕੋਈ ਵੀ ਕਿਸੇ ਪਾਸੇ ਕੋਈ ਹੱਲ ਨਹੀਂ ਹੋਇਆ।
ਮਤਲਬ ਚੰਗੀਆਂ ਸੜਕਾਂ ਨੂੰ ਤੁਸੀਂ ਉਡੀਕ ਰਹੇ ਹੋ ਕਿ ਕਦੋਂ ਬਣਨਗੀਆਂ ਉਹ?
ਸੁਪਨਾ ਦਿਖਾ ਦਿੱਤਾ ਜਾਂਦਾ ਇੱਕ ਕਿ ਐਤਕੀ ਤੁਹਾਨੂੰ ਨਵੀਆਂ ਸੜਕਾਂ ਮਿਲਣਗੀਆਂ, ਸੀਵਰੇਜ ਬਣ ਜਾਏਗਾ, ਹਰ ਇੱਕ ਚੀਜ਼ ਹੋਏਗੀ, ਪਰ ਆਹ ਸੁਪਨਾ ਪੂਰਾ ਹੋਇਆ ਹੋਇਆ ਤੁਹਾਡੇ ਸਾਹਮਣੇ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਕਹਿਣਾ ਹੈ ਕਿ ਸੁਪਨਾ ਦਿਖਾ ਦਿੱਤਾ ਜਾਂਦਾ, ਲੇਕਿਨ ਉਹ ਸੁਪਨਾ ਹਜੇ ਤੱਕ ਪੂਰਾ ਨਹੀਂ ਹੋ ਪਾਇਆ ਹੈਗਾ। ਲੱਗਦਾ ਹੈ ਕਿ ਸੜਕਾਂ ਬਣ ਪਾਣਗੀਆਂ ਔਰ ਜਿਸ ਤਰ੍ਹਾਂ ਦੀ ਹਾਲਤ ਹੋਈ ਹੋਈ ਹੈ?
ਨਹੀਂ ਲੱਗਦਾ ਜੀ, ਨਹੀਂ ਲੱਗਦਾ।
ਜਿੰਨਾ ਕੁ ਟੈਕਸ ਪੇ ਕਰ ਰਹੇ ਆ, ਪੈਸਾ ਲੱਗ ਰਿਹਾ ਉਹ ਸੜਕਾਂ ਦੇ ਉੱਪਰ?
ਅਸੀਂ ਤਾਂ ਜੀ ਬਰਸਾਤ ਆਏ ਚਾਰ ਦਿਨ ਦੁਕਾਨਾਂ ਬੰਦ ਰੱਖਦੇ ਹਾਂ ਜੀ, ਇਹ ਹਾਲ ਹੁੰਦਾ ਸਾਡਾ। ਹਾਂਜੀ,
ਮਤਲਬ ਕਿੰਨਾ ਕਿੰਨਾ ਪਾਣੀ ਭਰ ਜਾਂਦਾ ਜਿਸ ਤਰ੍ਹਾਂ ਸੜਕਾਂ ਟੁੱਟੀਆਂ ਹੋਈਆਂ ਨੇ?
ਪਾਣੀ ਜੀ ਗੋਡੇ ਗੋਡੇ ਪਾਣੀ ਹੁੰਦਾ ਜੀ, ਦੁਕਾਨਾਂ ਦੇ ਅੰਦਰ ਪਾਣੀ ਵੜ ਜਾਂਦਾ। ਹਾਂਜੀ ਹਾਂਜੀ, ਮੇਨ ਰੋਡ ਤੇ ਵੀ ਜੀ।
ਸ਼ੇਅਰ ਤੁਸੀਂ ਆਪਣੀਆਂ ਵੀਡੀਓਜ਼ WhatsApp ਗਰੁੱਪਾਂ ਤੇ ਨੋਰਮਲ ਪਈਆਂ ਹੋਣਗੀਆਂ।
ਹਾਂਜੀ,
ਲੱਗਦਾ ਹੈ ਕਿ ਜਿਸ ਤਰ੍ਹਾਂ ਨਗਰ ਨਿਗਮ ਕਮਿਸ਼ਨਰ ਹੈ ਉਰੇ ਹਨਾ, ਉਹਨਾਂ ਦਾ ਕੰਮ ਹੁੰਦਾ ਹੈ ਕਿ ਸਾਰਾ ਦੇਖਣਾ ਕਿ ਬਈ ਸੜਕਾਂ ਕਿੱਥੇ ਟੁੱਟੀਆਂ ਨੇ ਜਾਂ ਉਸ ਦੀਆਂ ਅੱਗੇ ਜਾਣਕਾਰੀ ਦੇਣੀ, ਟੈਂਡਰ ਪਾਸ ਕਰਵਾਉਣੇ ਸੜਕਾਂ ਬਣਾਉਣ ਦੇ ਲਈ। ਲੱਗਦਾ ਕਿ ਉਹ ਕੰਮ ਹੋ ਰਿਹਾ?
ਚੰਗੇ ਚੰਗੇ ਅਫਸਰ ਲੰਘਦੇ ਨੇ ਜੀ ਇੱਥੇ, ਸਭ ਨੂੰ ਪਤਾ ਹੀ ਹੈ ਇੰਨਾ ਇੰਨਾ ਪਾਣੀ ਖੜਦਾ ਜੀ, ਪਰ ਕੋਈ ਇਲਾਜ ਹੀ ਨਹੀਂ ਹੁੰਦਾ।
ਤੇ ਜੇ ਹੁਣ ਤੁਸੀਂ ਕੁਝ ਕਹਿਣਾ ਚਾਹੋ ਨਗਰ ਨਿਗਮ ਕਮਿਸ਼ਨਰ ਨੂੰ ਤਾਂ ਕੀ ਕਹੋਗੇ ਟੁੱਟੀਆਂ ਸੜਕਾਂ ਨੂੰ ਲੈ ਕੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਵੀ ਸਾਡੀ ਰੋਟੀ ਦਾ ਹੱਲ ਹੋ ਜੇ, ਸਾਡੀਆਂ ਦੁਕਾਨਾਂ ਬੰਦ ਰਹਿੰਦੀਆਂ ਨੇ ਜੀ, ਬਹੁਤ ਬੁਰਾ ਹਾਲ ਹੈ। ਬਰਸਾਤ ਆ ਜੇ ਚਾਰ ਚਾਰ ਦਿਨ ਬਿਨਾਂ ਖੱਡੇ 'ਚ ਰੋਜ਼ ਐਕਸੀਡੈਂਟ ਹੁੰਦੇ ਨੇ ਜੀ ਇੱਥੇ, ਰੋਜ਼ ਐਕਸੀਡੈਂਟ ਹੁੰਦੇ ਨੇ ਜੀ ਇੱਥੇ। ਹਾਂਜੀ,
ਕਿੰਨਾ ਕਿੰਨਾ ਜਾਮ ਲੱਗ ਜਾਂਦਾ ਜਦੋਂ ਗੱਡੀਆਂ ਉਰੇ ਆਉਂਦੀਆਂ ਨੇ, ਤੁਸੀਂ ਆਪਣੀ ਗੱਡੀਆਂ ਲੈ ਕੇ ਆਉਂਦੇ ਹੋ?
ਜਾਮ ਜਾਮ ਖੁੱਲਦਾ ਹੀ ਨਹੀਂ ਹੈਗਾ ਜੀ, ਲੱਗਣਾ ਤਾਂ ਕੀ ਹੈ, ਦਿਖਾਓ ਤੁਸੀਂ ਦੇਖੋ।
ਕਸਟਮਰ ਵੜਦਾ ਹੀ ਨਹੀਂ ਹੈ ਦੁਕਾਨ ਦੇ ਵਿੱਚ, ਜਾਮ
ਹਾਂਜੀ, ਖੜਨ ਦੀ ਜਗ੍ਹਾ ਹੀ ਨਹੀਂ ਕੋਈ। ਹਾਂਜੀ, ਕਸਟਮਰ ਵਾ।
ਖੰਭੇ ਇਹ ਦਿਖਾ ਦਿਓ ਜੀ, ਇਹ ਖੰਭੇ।
ਹਾਂਜੀ
ਤੇ ਜਿਸ ਤਰ੍ਹਾਂ ਦੀ ਹਾਲਤ ਸੜਕਾਂ ਦੀ ਹੈ, ਕਿੰਨੀਆਂ ਕੁ ਸਹੀ ਸਮਝਦੇ ਹੋ, ਕਿੰਨੇ ਸਮੇਂ ਤੋਂ ਦੇਖ ਰਹੇ ਹੋ ਤੁਸੀਂ ਇਹਨਾਂ ਨੂੰ?
ਇਹ ਸਾਨੂੰ ਜੀ ਦੋ ਸਾਲ ਹੋ ਗਏ ਜੀ ਦੇਖਦੇ, ਤਾਂ ਇਹੀ ਕੁਝ ਚੱਲਦਾ ਆ ਰਿਹਾ ਜੀ। ਤਾਂ ਅਸੀਂ ਸ਼ਾਮ ਦੇ ਟਾਈਮ ਆਪਣੀ ਗੱਡੀਆਂ ਘਰੋਂ ਬਾਹਰ ਨਹੀਂ ਕੱਢ ਸਕਦੇ ਜੀ, ਕਿਉਂਕਿ ਉਰੇ ਜਾਮ ਲੱਗਦਾ ਜੀ ਬਹੁਤ ਵੱਡਾ, ਤਾਂ ਰੋਜ਼ ਲੜਾਈ ਝਗੜੇ ਉਰੇ ਐਕਸੀਡੈਂਟ ਡੇਲੀ ਹੁੰਦੇ ਆ ਜੀ।
ਜਾਮ ਕਿੰਨਾ ਕਿੰਨਾ ਲੱਗ ਜਾਂਦਾ ਉਰੇ?
ਘੰਟੇ ਘੰਟੇ ਦਾ ਜਾਮ ਲੱਗਦਾ ਜੀ ਸ਼ਾਮ ਨੂੰ ਡੇਲੀ। ਸਵੇਰੇ ਜਦੋਂ ਸਕੂਲ ਟਾਈਮ ਹੁੰਦਾ ਉਸ ਟਾਈਮ ਉਰੇ ਟਰੱਕ ਲੰਘਦੇ ਆ ਜੀ, ਬੱਸਾਂ ਲੰਘਦੀਆਂ, ਤਾਂ ਰੋਡ ਕ੍ਰਾਸ ਕਰਨੀ ਔਖੀ ਹੁੰਦੀ ਹੈ ਜੀ ਉਸ ਟਾਈਮ।
ਜਿਸ ਤਰ੍ਹਾਂ ਮੇਨ ਹਾਈਵੇ ਹੈ, ਸਰਹੰਦ ਨੂੰ ਜਾਂਦਾ ਨਾ, ਅੱਗੇ ਚੰਡੀਗੜ੍ਹ ਵੱਲ ਨੂੰ ਵੀ ਨਿਕਲਦਾ, ਲੱਗਦਾ ਨਹੀਂ ਕਿ ਇਹ ਤਾਂ ਜਲਦੀ ਬਣ ਜਾਣਾ ਚਾਹੀਦਾ ਸੀਗਾ?
ਉਮੀਦ ਸੀਗੀ ਜੀ ਸਾਨੂੰ, ਬਟ ਢਾਈ ਸਾਲ ਹੋ ਗਏ ਜੀ ਇਹੀ ਕੁਛ ਚੱਲਦਾ ਰਿਹਾ, ਤਾਂ ਸਮਾਂ ਹੋਰ ਜ਼ਿਆਦਾ ਖਰਾਬ ਹੋ ਗਿਆ ਜੀ।
ਜਦ
ਐਲ ਐਨ ਟੀ ਕੰਪਨੀ ਨੇ ਜਦੋਂ ਦੀ ਪਾਈਪਲਾਈਨ ਪਾਈ ਹੈ, ਇਹ ਖੱਡਾ ਜੀ ਦੋ ਤਿੰਨ ਵਾਰ ਉਹਨਾਂ ਨੇ ਸੈੱਟ ਕਰਿਆ, ਬਟ ਇਹ ਉਹ ਤੋਂ ਵੀ ਜ਼ਿਆਦਾ ਖਰਾਬ ਕਰਕੇ ਚਲੇ ਜਾਂਦੇ ਆ ਜੀ ਉਹ।
ਜਦੋਂ ਦੁਕਾਨਾਂ ਦੇ ਉੱਪਰ ਕਸਟਮਰ ਆਂਦਾ, ਉਹ ਉਹ ਵੀ ਸਵਾਲ ਕਰਦਾ ਹੋਏਗਾ ਕਿ ਭਈ ਸੜਕਾਂ ਬਣਵਾ ਲਓ ਹੁਣ ਤਾਂ, ਵੀ ਇੱਥੋਂ ਆਉਂਦੇ ਆ ਦਿੱਕਤ ਆਉਂਦੀ ਹੈ।
ਕਿਸ਼ਤੀਆਂ ਲੈਣ ਲਈ ਕਹਿੰਦਾ ਜੀ,
ਬਰਸਾਤਾਂ 'ਚ ਤਾਂ ਜੀ ਕੋਈ ਕਸਟਮਰ ਆਉਂਦਾ ਹੀ ਨਹੀਂ, ਤਾਂ ਉਹ ਤਾਂ ਉਹਨਾਂ ਦੇ ਪੈਰ, ਉਹਨਾਂ ਦੇ ਕੱਪੜੇ ਸਾਰੇ ਖਰਾਬ ਹੁੰਦੇ ਆ ਜੀ।
ਕਿਸ਼ਤੀਆਂ ਲੈਣ ਲਈ ਕਹਿੰਦਾ ਕਿ ਕਿਸ਼ਤੀਆਂ
ਅਸੀਂ ਲੋਕਲ ਉਰੇ ਸਾਡੀ ਦੁਕਾਨਾਂ ਵੀ ਹੈਗੀਆਂ, ਸਾਡੀ ਰਿਹਾਇਸ਼ ਵੀ ਨਾਲ ਹੈ ਜੀ, ਪਰ ਅਸੀਂ ਇੰਨਾ ਕੋਈ ਪ੍ਰਸ਼ਾਸਨ ਤੋਂ ਦੁਖੀ ਹਾਂ ਵੀ ਉਰੇ ਰਹਿਣਾ ਔਖਾ ਹੋਇਆ ਪਿਆ ਜੀ।
ਤੇ ਬਿਲਕੁਲ ਜਿਸ ਤਰ੍ਹਾਂ ਘਰ ਵੀ ਤੁਹਾਡੇ ਲਾਗੇ ਹੀ ਹੋਣਗੇ, ਉਰੇ ਨੇੜੇ ਹੋਣਗੇ ਹਨਾ ਜੀ, ਕੋਈ ਰਿਸ਼ਤੇਦਾਰ ਵਗੈਰਾ ਆਂਦਾ ਉਹ ਵੀ ਕਹਿੰਦਾ ਹੋਏਗਾ ਕਿ ਭਈ ਸੜਕਾਂ ਬਣਵਾ ਲਓ ਹੁਣ ਤਾਂ।
ਬਿਲਕੁਲ ਜੀ, ਬਿਲਕੁਲ ਕਹਿੰਦਾ ਜੀ, ਬਿਲਕੁਲ ਕਹਿੰਦਾ ਜੀ। ਸਾਨੂੰ ਅਗਲਾ ਕਹਿੰਦਾ ਪਹਿਲਾਂ ਸੜਕਾਂ ਬਣਵਾਓ ਫਿਰ ਆਵਾਂਗੇ। ਸਾਡੇ ਤਾਂ ਰਿਸ਼ਤੇਦਾਰ ਹੀ ਨਹੀਂ ਆਉਂਦੇ ਜੀ, ਇੱਕ ਸੀਵਰੇਜ ਦਾ ਪਾਣੀ, ਇੱਕ ਬਰਸਾਤ ਦਾ ਪਾਣੀ ਜੀ।
ਸਾਨੂੰ ਰਾਤ ਨੂੰ ਆਪ ਖੱਡੇ ਬਣੇ ਹੋਏ ਨੇ ਜਿਹੜੇ ਰੋਡ ਦੇ ਵਿੱਚ, ਰਾਤ ਨੂੰ ਉੱਠ ਉੱਠ ਕੇ ਦੇਖਣਾ ਪੈਂਦਾ ਕਿਸੇ ਦਾ ਐਕਸੀਡੈਂਟ ਤਾਂ ਨਹੀਂ ਹੋਇਆ। ਐਨੀ ਜ਼ੋਰ ਕੇ ਗੱਡੀਆਂ ਇਹਦੇ ਵਿੱਚ ਫੁੱਲ ਸਪੀਡ ਦੇ ਵਿੱਚ ਵੱਜਦੀਆਂ ਨੇ। ਰਾਤ ਨੂੰ ਇੱਕ ਇਨਸਾਨੀਅਤ ਦੇ ਤੌਰ ਤੇ ਜਦੋਂ ਖੜਕਾ ਜ਼ਿਆਦਾ ਹੁੰਦਾ, ਦੁਬਾਰਾ ਉੱਠ ਕੇ ਦੇਖਣਾ ਪੈਂਦਾ ਕਿ ਕਿਸੇ ਦਾ ਐਕਸੀਡੈਂਟ ਤਾਂ ਨਹੀਂ ਹੋਇਆ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ। ਹਰ ਰੋਜ਼ ਮੇਰੇ ਰਹਿਸ਼ ਇੱਥੇ ਨਾਲ ਹੀ ਹੈਗਾ, ਹਰ ਰੋਜ਼ ਦਾ ਇਹ ਕੰਮ ਹੈਗਾ, ਤਿੰਨ ਤੋਂ ਚਾਰ ਵਾਰੀ ਰਾਤ ਨੂੰ ਉੱਠ ਕੇ, ਕਿਉਂਕਿ ਗੱਡੀ ਸਪੀਡ ਨਾਲ ਆਉਂਦੀ ਹੈ, ਰਾਤ ਨੂੰ ਆ ਖੱਡੇ ਨਹੀਂ ਦਿਖਦੇ ਹੈਗੇ ਔਰ ਇੰਨੀ ਜ਼ੋਰ ਕੇ ਵੱਜਦੀ ਹੈ, ਨੀਂਦ ਵੀ ਖਰਾਬ ਹੁੰਦੀ ਆ। ਉੱਠ ਕੇ ਦੇਖਣਾ ਪੈਂਦਾ ਕੋਈ ਕਿਸੇ ਵੀਰ ਭਾਈ ਦੇ ਕੋਈ ਸੱਟ ਤਾਂ ਨਹੀਂ ਲੱਗੀ, ਕਿਉਂਕਿ ਰਾਤ ਨੂੰ ਇੱਥੇ ਚੱਕਣ ਵਾਲਾ ਕੋਈ ਨਹੀਂ ਹੈ ਆ ਸਾਡੇ ਦੋ ਚਾਰ ਘਰਾਂ ਤੋਂ ਬਿਨਾਂ। ਉੱਠ ਕੇ ਚੈੱਕ ਕਰਨਾ ਪੈਂਦਾ ਵੀ ਕਿਸੇ ਕੋਈ ਗਿਰਿਆ ਤਾਂ ਨਹੀਂ ਹੈ, ਸੱਟ ਤਾਂ ਨਹੀਂ ਲੱਗੀ ਹੋਈ ਕਿਸੇ ਦੇ।
ਤੁਸੀਂ ਜਿਸ ਤਰ੍ਹਾਂ ਕਿਹਾ ਕਿ ਦੇਖਣਾ ਪੈਂਦਾ ਰਾਤੀ ਹਨਾ ਵੀ ਕੋਈ ਹਾਦਸਾ ਤਾਂ ਨਹੀਂ ਹੋ ਗਿਆ ਉਰੇ ਹਨਾ, ਕੋਈ ਜਿਸ ਤਰ੍ਹਾਂ ਰਿਸ਼ਤੇਦਾਰ ਆਂਦਾ ਹੋਏਗਾ, ਤੁਹਾਨੂੰ ਕੁਝ ਕਹਿੰਦੇ ਨੇ ਫਿਰ ਉਹ ਆਂਦੇ ਹੋਏ ਵੀ ਇਹ ਸੜਕਾਂ ਨੂੰ ਲੈ ਕੇ ਕੁਝ?
ਬਿਲਕੁਲ ਜੀ, ਬਿਲਕੁਲ। ਜਿਸ ਦਿਨ ਉਹ ਬਰਸਾਤਾਂ ਦੇ ਮੌਸਮ ਦੇ ਵਿੱਚ ਆ ਜਾਂਦੇ ਨੇ, ਬਰਸਾਤਾਂ ਦੇ ਵਿੱਚ ਆਉਂਦੇ ਨੇ, ਸਾਨੂੰ ਇੰਨਾ ਜ਼ਰੂਰ ਕਹਿੰਦੇ ਨੇ ਜੀ ਕਿਸ਼ਤੀ ਬਾਹਰ ਇੱਕ ਲਗਾ ਦਿਓ। ਤਾਂ ਮਜ਼ਾਕਾਂ ਕਰਦੇ ਨੇ ਕਿ ਅਸੀਂ ਕਿਸ਼ਤੀ ਟੱਪ ਕੇ ਤੁਹਾਡੀਆਂ ਦੁਕਾਨਦਾਰੀਆਂ ਦੇ ਵਿੱਚ ਤੁਹਾਡੇ ਘਰੇ ਆ ਸਕੀਏ।
ਅੱਛਾ, ਮਜ਼ਾਕਾਂ ਕਰਦੇ ਨੇ।
ਇੰਨਾ ਪਾਣੀ ਬਾਹਰ ਖੜਿਆ ਹੁੰਦਾ ਜੀ ਉਸ ਟਾਈਮ।
ਤੇ ਬਿਲਕੁਲ ਬੜੀ ਮਾੜੀ ਹਾਲਤ ਜਿਹੜੀ ਇੱਥੇ ਸੜਕਾਂ ਦੀ ਹੋਈ ਪਈ ਹੈ। ਤਸਵੀਰ ਦੇਖੋ ਤੁਸੀਂ ਇੱਕ ਵਾਰੀ ਕਿ ਇਹ ਮੇਨ ਹਾਈਵੇ ਹੈ, ਮੇਨ ਹਾਈਵੇ ਦੇ ਉੱਪਰ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਹੋਈ ਪਈ ਹੈ ਤੇ ਇਹ ਰਸਤਾ ਜਿਹੜਾ ਦੁਕਾਨਾਂ ਨੂੰ ਜਾਂਦਾ ਹੈ ਤਾਂ ਉਸ ਰਸਤੇ ਦੇ ਉੱਪਰ ਕਿਸ ਤਰ੍ਹਾਂ ਦੀ ਹਾਲਤ ਹੈ। ਉਸ ਹਾਲਤ ਨੂੰ ਲੈ ਕੇ ਦੁਕਾਨਦਾਰ ਜਿਹੜੇ ਕਾਫੀ ਪਰੇਸ਼ਾਨ ਨੇ, ਉਹ ਚੰਗੀਆਂ ਸੜਕਾਂ ਨੂੰ ਉਡੀਕ ਰਹੇ ਨੇ ਕਿ ਕਦੋਂ ਕੋਈ ਚੰਗਾ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆਵੇਗਾ ਤੇ ਇਹਨਾਂ ਸੜਕਾਂ ਨੂੰ ਜਿਹੜਾ ਸਹੀ ਕਰੇਗਾ। ਤੇ ਨੁਕਸਾਨ ਵੀ ਕਾਫੀ ਹੁੰਦਾ ਹੈ ਦੁਕਾਨਦਾਰਾਂ ਦਾ, ਕਿਉਂਕਿ ਜਦੋਂ ਅਜਿਹੀਆਂ ਸੜਕਾਂ ਹੁੰਦੀਆਂ ਨੇ ਤਾਂ ਲੋਕ ਜਿਹੜੇ ਨੇ, ਦੁਕਾਨਦਾਰ ਜਿਹੜੇ ਨੇ, ਉਹ ਕਾਫੀ ਪਰੇਸ਼ਾਨ ਹੋ ਜਾਂਦੇ ਨੇ। ਬਈ ਜਿਸ ਤਰ੍ਹਾਂ ਦੀ ਹਾਲਤ ਸੜਕਾਂ ਦੀ ਹੋਈ ਪਈ ਹੈ, ਕਿੰਨੀ ਕੁ ਸਹੀ ਸਮਝ ਰਹੇ ਹੋ?
ਸਹੀ ਤਾਂ ਤੁਹਾਡੇ ਸਾਹਮਣੇ ਹੀ ਹੈ, ਕੋਈ ਸਹੀ ਤਾਂ ਹੈ ਨਹੀਂ ਇਹ। ਸ਼ਾਮ ਨੂੰ ਆ ਖੰਭਾ ਹੀ ਦੇਖ ਲਓ ਤੁਸੀਂ, ਦੋ ਗੱਡੀਆਂ ਕ੍ਰਾਸ ਨਹੀਂ ਕਰ ਪਾਉਂਦੀਆਂ। ਰੋਜ਼ ਝਗੜਾ ਹੁੰਦਾ ਹੀ ਹੈ ਸ਼ਾਮ ਨੂੰ ਉਰੇ। ਮੀਂਹ 'ਚ ਕਦੀ ਤੁਸੀਂ ਆ ਕੇ ਉਰੇ ਰਿਪੋਰਟਿੰਗ ਕਰਕੇ ਜਾਈਓ, ਤੁਸੀਂ ਆਪ ਕਹੋਗੇ ਤਾਂ ਤੁਰਨਾ ਵੀ ਔਖਾ, ਗੱਡੀਆਂ ਦਾ ਕਿੱਥੋਂ ਲੰਘ ਜਾਣਗੀਆਂ। ਮੇਰੀ ਲਗਜ਼ਰੀ ਗੱਡੀਆਂ ਦਾ ਕੰਮ ਹੈ, ਸਾਰੀ ਗੱਡੀਆਂ ਮੇਰੇ ਕੋਲ ਨੀਵੀਆਂ ਨੇ, ਐਤੀ ਫਿਰ ਜਾਂਦੀ ਹੈ ਸਾਰੀ ਗੱਡੀਆਂ ਉਰੇ ਖੱਡੇ 'ਚ ਵੱਜ ਵੱਜ ਕੇ ਸਾਰੀਆਂ ਗੱਡੀਆਂ ਘਿਸ ਜਾਂਦੀਆਂ। ਤਾਂ ਬੇਕਾਰ ਹੈ, ਨਿਹਾਇਤੀ ਬੇਕਾਰ ਕੰਮ ਹੈ, ਕੋਈ ਕੰਮ ਨਹੀਂ ਹੁੰਦਾ। ਢਾਈ ਸਾਲ ਹੋ ਗਏ ਪਾਉਂਦੇ ਹਾਂ ਜੀ ਪਾਉਂਦੇ ਹਾਂ, ਕਦੀ ਪੈਪਾਂ ਪਾਉਣੀਆਂ, ਕਦੀ ਕੁਛ ਪਾਉਣੀ ਹੈ। ਤੁਹਾਡੇ ਸਾਹਮਣੇ ਹੀ ਹੈ, ਸੜਕ ਬਣੀ ਨਹੀਂ ਹੈ।
ਮਤਲਬ ਕੋਈ ਕੰਮ ਨਹੀਂ ਕਰ ਰਿਹਾ ਨਗਰ ਨਿਗਮ ਪ੍ਰਸ਼ਾਸਨ।
ਸਭ ਸਭ ਨਕਲੀ ਹੈ ਵੀਰੇ, ਕੋਈ ਨਾ ਹੋਣਾ। ਇਹ ਤੋਂ ਕੀ ਪਤਾ ਥੋੜ੍ਹਾ ਬਹੁਤ ਫਰਕ ਪੈ ਜੇ, ਵੈਸੇ ਤਾਂ ਸਾਨੂੰ ਉਮੀਦ ਹੀ ਛੱਡਤੀ ਸਾਨੇ ਹੁਣ ਕੀ ਸੜਕ ਪਊਗੀ ਉਰੇ।
ਜਿਸ ਤਰ੍ਹਾਂ ਕੋਈ ਰਿਸ਼ਤੇਦਾਰੀ ਘਰ ਆਂਦਾ ਹੋਏਗਾ, ਉਹਦੇ ਘਰ ਲੱਗ ਹੀ ਹੈ ਤੁਹਾਡਾ, ਕੀ ਕੁਝ ਕਹਿੰਦੇ ਨੇ ਫਿਰ ਉਹ?
ਆਹ ਨਾਲ ਹੀ ਹੈ ਵੀਰੇ, ਆਉਂਦਾ ਹੀ ਨਹੀਂ, ਆਂਦੀ ਨਹੀਂ, ਆਂਦੀ ਨਹੀਂ।
ਆਂਦੇ ਹੀ ਨਹੀਂ ਹੈਗੇ, ਕਿਉਂ?
ਜਿੱਦਣ ਉਹ ਕਹਿੰਦੇ ਆ ਵੀਰੇ ਸੜਕਾਂ ਸੈੱਟ ਕਰਾ ਲਓ, ਸਾਡੇ ਤਾਂ ਨੁਕਸਾਨ ਹੀ ਹਰ ਕੋਈ ਆ ਦੇਖ, ਤੁਸੀਂ ਆਪ ਹੀ ਦੇਖ ਲਓ, ਕੋਈ ਆਂਦਾ ਉਰੇ ਛੇਤੀ ਛੇਤੀ ਕੋਈ ਮੁੜਦਾ ਨਹੀਂ।
ਜਿਸ ਤਰ੍ਹਾਂ ਇਹ ਪਟਿਆਲਾ ਤੋਂ ਰਸਤਾ ਆਂਦਾ, ਮੇਨ ਹਾਈਵੇ ਹੈ ਨਾ, ਪਿੱਛੋਂ ਦੀ ਤਾਂ ਤੇਜ਼ ਰਫ਼ਤਾਰ ਨਾਲ ਗੱਡੀਆਂ ਆਉਂਦੀਆਂ ਨੇ, ਇੱਥੇ ਆ ਕੇ ਸਲੋ ਕਰਨੀਆਂ ਪੈਂਦੀਆਂ, ਹੌਲੀ ਕਰਨੀਆਂ।
ਐਕਸੀਡੈਂਟ ਹੀ ਬਹੁਤ ਹੁੰਦੇ ਆ ਜੀ, ਐਕਸੀਡੈਂਟ ਹੀ ਬਹੁਤ। ਸਲੋ ਤਾਂ ਤਾਂ ਕਰਨ ਕਿਸੇ ਨੂੰ ਪਤਾ ਹੋਵੇ, ਕੋਈ ਅਨਨੋਨ ਬੰਦਾ ਆਵੇ ਉੱਥੋਂ ਔਰ ਬ੍ਰੇਕ ਹੀ ਨਹੀਂ ਵੱਜਦੀ ਕਿਸ ਤੋਂ, ਦੈੜ ਦੇ ਕੇ ਗੱਡੀ ਵੱਜਦੀ ਹੈ, ਨਾਲ ਹੀ ਕਦੀ ਕਿਸ ਦਾ ਬੰਪਰ ਖੁੱਲ ਜਾਂਦਾ, ਕਦੀ ਕੋਈ ਗਿਰ ਜਾਂਦਾ ਉਰੇ, ਕਦੀ ਕੋਈ ਗਿਰ ਜਾਂਦਾ।
ਇੰਨਾ ਬੁਰਾ ਹਾਲ ਹੈ ਜੀ ਸੜਕਾਂ ਦਾ ਤਾਂ ਉਰੇ।
ਕਿੰਨੇ ਸਮੇਂ ਤੋਂ ਉਡੀਕ ਰਹੇ ਹੋ ਤੁਸੀਂ ਚੰਗੀਆਂ ਸੜਕਾਂ ਨੂੰ?
ਢਾਈ ਸਾਲ ਹੋ ਗਏ ਵੀਰੇ, ਹਾਲੇ ਤੱਕ ਤਾਂ ਕੋਈ ਰਿਜ਼ਲਟ ਹੈ ਨਹੀਂ। ਅੱਗੇ ਵੀ ਪਤਾ ਨਹੀਂ ਆਊਗਾ ਕਿ ਨਹੀਂ। ਅਸੀਂ ਤਾਂ ਉਮੀਦ ਹੀ ਛੱਡਤੀ ਕਿ ਸੜਕ ਪਊਗੀ।
ਦੁਕਾਨਾਂ ਦੇ ਕੰਮ ਦੇ ਉੱਪਰ ਕਿੰਨਾ ਕੁ ਇਫੈਕਟ ਕਰਦੀਆਂ?
ਬਹੁਤ ਅਸਰ ਹੈ ਵੀਰੇ, ਮੀਂਹ 'ਚ ਤਾਂ ਕੋਈ ਆਉਂਦਾ ਹੀ ਨਹੀਂ, ਕੋਈ ਵੜਦਾ ਹੀ ਨਹੀਂ। ਅਗਲਾ ਕਹਿੰਦਾ ਅਸੀਂ ਆਪਣੇ ਕੱਪੜੇ ਕਿਉਂ ਖਰਾਬ ਕਰੀਏ।
ਅੱਛਾ, ਕਿੰਨਾ ਕਿੰਨਾ ਪਾਣੀ ਭਰ ਜਾਂਦਾ ਟੁੱਟੀਆਂ ਸੜਕਾਂ ਦੇ
ਇੰਨਾ ਫਰਕ ਪੈਂਦਾ ਸਾਡੇ ਕੰਮ ਵੀਰੇ, ਦੁਕਾਨ ਦੇ ਅੰਦਰ ਹੀ ਕ- ਪਾਣੀ ਆ ਜਾਂਦਾ। ਹੁਣ ਤੁਸੀਂ ਆਪ ਦੇਖ ਲਓ ਕਿੰਨਾ ਫਰਕ ਪੈਂਦਾ ਹੋਣਾ। ਦੁਕਾਨ ਦੇ ਅੰਦਰ ਤੱਕ ਸਾਡੀ ਪਾਣੀ ਆ ਜਾਂਦਾ। ਰੋਡ ਤਾਂ ਚਲੋ ਸਾਰਾ ਭਰਦਾ ਹੀ ਭਰਦਾ, ਡਿਵਾਈਡਰ ਦਿਖਣਾ ਹਟ ਜਾਂਦਾ ਕਈ ਵਾਰ ਤਾਂ।
ਤੇ ਬਿਲਕੁਲ ਤੁਸੀਂ ਇਹ ਸੁਣ ਰਹੇ ਹੋ, ਇਹਨਾਂ ਦਾ ਕਹਿਣਾ ਹੈ ਕਿ ਸਾਡੀ ਦੁਕਾਨਾਂ ਦੇ ਰੋਜ਼ਗਾਰ ਦੇ ਉੱਪਰ ਵੀ ਕਾਫੀ ਵੱਡਾ ਅਸਰ ਪੈ ਰਿਹਾ ਤੇ ਜਿਹੜੇ ਰਿਸ਼ਤੇਦਾਰ ਘਰ ਦੇ ਵਿੱਚ ਆਉਂਦੇ ਨੇ, ਲੇਕਿਨ ਉਹ ਵੀ ਮਜ਼ਾਕਾਂ ਕਰਦੇ ਨੇ ਹੁਣ ਕਿ ਕਦੋਂ ਤੁਹਾਡੀਆਂ ਚੰਗੀਆਂ ਸੜਕਾਂ ਹੋਣਗੀਆਂ ਤੇ ਕਦੋਂ ਅਸੀਂ ਤੁਹਾਡੇ ਘਰ ਆ ਸਕਾਂਗੇ, ਕਿਉਂਕਿ ਹੁਣ ਰਿਸ਼ਤੇਦਾਰ ਵੀ ਘਰ ਆਉਣਾ ਬੰਦ ਕਰ ਗਏ ਨੇ। ਤਾਂ ਇਹ ਤਸਵੀਰ ਦੇਖੋਗੇ ਤੁਸੀਂ ਕਿ ਕਿਸ ਤਰ੍ਹਾਂ ਦੀ ਹਾਲਤ ਸੜਕਾਂ ਦੀ ਹੈ। ਇਹਨਾਂ ਸੜਕਾਂ ਤੋਂ ਹੀ ਲੋਕ ਜਿਹੜੇ ਨੇ ਪਰੇਸ਼ਾਨ ਹੋਏ ਪਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਅਣਜਾਣ ਵਿਅਕਤੀ ਪਿੱਛੋਂ ਦੀ ਤੇਜ਼ ਰਫ਼ਤਾਰ ਦੇ ਨਾਲ ਆਪਣੀ ਗੱਡੀ ਲਿਆਵੇ ਤਾਂ ਉਸ ਨਾਲ ਕੋਈ ਵੱਡਾ ਹਾਦਸਾ ਜਿਹੜਾ ਉਹ ਇੱਥੇ ਵਾਪਰ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਹਾਲਤ ਇੱਥੇ ਹੋਈ ਪਈ ਹੈ ਸੜਕਾਂ ਦੀ, ਤਾਂ ਉਸ ਤੋਂ ਤੁਸੀਂ ਆਪ ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡੇ ਵੱਡੇ ਹਾਦਸੇ ਨੂੰ ਇਹ ਸੜਕਾਂ ਜਿਹੜੀਆਂ ਨੇ ਦਾਵਤ ਦੇ ਰਹੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦੀ ਹਾਲਤ ਇੱਥੇ ਸੜਕਾਂ ਦੀ ਹੋਈ ਪਈ ਹੈ ਉਸ ਦੇ ਨਾਲ ਗੱਡੀਆਂ ਦੀ ਜਿਹੜੀ ਹਾਲਤ ਹੈ ਉਹ ਵੀ ਵਿਗੜਦੀ ਹੈ ਤੇ ਲੋਕਾਂ ਦੇ ਸਿਹਤ ਦੇ ਨਾਲ ਵੀ ਜਿਹੜਾ ਵੱਡਾ ਖਿਲਵਾੜ ਹੈ ਉਹ ਪ੍ਰਸ਼ਾਸਨ ਜਿਹੜਾ ਇੱਥੇ ਕਰਦਾ ਹੋਇਆ ਨਜ਼ਰ ਆ ਰਿਹਾ। ਪ੍ਰਸ਼ਾਸਨ ਇੱਕ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ ਹੈ, ਕਿਉਂਕਿ ਇਸ ਸੜਕ ਦੇ ਉੱਪਰ ਕਈ ਹਾਦਸੇ ਪਹਿਲਾਂ ਵੀ ਵਾਪਰੇ ਨੇ ਅਤੇ ਜਿਨ੍ਹਾਂ ਦੇ ਵਿੱਚ ਕਈ ਲੋਕਾਂ ਦੀ ਮੌਤ ਵੀ ਹੋਈ ਆ ਤੇ ਕਈ ਲੋਕ ਜ਼ਖਮੀ ਵੀ ਹੋਏ ਨੇ, ਲੇਕਿਨ ਫਿਰ ਵੀ ਪ੍ਰਸ਼ਾਸਨ ਜਿਹੜਾ ਆਪਣੀ ਸੁੱਤੀ ਹੋਈ ਨੀਂਦ ਜਿਹੜੀ ਹੈ ਉਹ ਨਹੀਂ ਜਾਗਿਆ ਹੈਗਾ। ਤਾਂ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਜਿਹੜੇ ਦੁਕਾਨਦਾਰ ਗੁਹਾਰ ਲਗਾ ਰਹੇ ਨੇ ਕਿ ਸਾਨੂੰ ਚੰਗੀਆਂ ਸੜਕਾਂ ਬਣਾ ਕੇ ਦੇ ਦਿਓ, ਕੋਈ ਪੈਸਾ ਨਹੀਂ ਮੰਗ ਰਹੇ ਹੈਗੇ, ਕੋਈ ਤੁਹਾਡੇ ਤੋਂ ਮੂਲ ਮੰਤਰ ਨਹੀਂ ਮੰਗ ਰਹੇ ਹੈਗੇ, ਲੇਕਿਨ ਚੰਗੀਆਂ ਸੜਕਾਂ ਜ਼ਰੂਰ ਮੰਗ ਰਹੇ ਨੇ, ਤਾਂ ਉਹ ਸੜਕਾਂ ਜਿਹੜੀਆਂ ਲੋਕਾਂ ਨੂੰ ਸਮਰਪਿਤ ਕਰੋ, ਲੋਕਾਂ ਨੂੰ ਜਿਹੜੀਆਂ ਇਹ ਸੜਕਾਂ ਨੇ ਸਹੀ ਕਰਕੇ ਲੋਕਾਂ ਤੱਕ ਮੁਹੱਈਆ ਕਰਵਾਓ ਤਾਂ ਜੋ ਉਹਨਾਂ ਦਾ ਵੀ ਰੁਜ਼ਗਾਰ ਜਿਹੜਾ ਸਹੀ ਚੱਲ ਸਕੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੀ ਹਾਲਤ ਹੈ। ਕਿੰਨੀ ਕੁ ਦਿੱਕਤ ਆ ਰਹੀ ਹੈ ਇੱਥੇ?
दिक्कत तो आ रहा है सर, दिक्कत तो ऐसी बात नहीं है। इसमें तो पलटने का भी डर होता है, बहुत बात होता है।
ਫਸ ਜਾਂਦਾ ਰਿਸ਼ਤਾ।
फंस जाता।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੀ ਹਾਲਤ ਸੜਕਾਂ ਦੀ ਹੋਈ ਪਈ ਹੈ। ਤਾਂ ਇਹਨਾਂ ਸੜਕਾਂ ਤੋਂ ਹੀ ਦੁਕਾਨਦਾਰਾਂ ਦੇ ਕੰਮ ਦੇ ਉੱਪਰ ਵੀ ਕਾਫੀ ਵੱਡਾ ਅਸਰ ਜਿਹੜਾ ਉਹ ਪੈਂਦਾ ਹੈ। ਤਾਂ ਇੱਥੋਂ ਦੇ ਜਿਹੜੇ ਲੋਕ ਨੇ ਉਹ ਵੀ ਕਾਫੀ ਮੁਸ਼ਕਿਲ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਤਾਂ ਹੁਣ ਰਿਸ਼ਤੇਦਾਰ ਵੀ ਘਰ ਆਉਣ ਤੋਂ ਜਵਾਬ ਦੇ ਚੁੱਕੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ। ਤਾਂ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਤੁਸੀਂ ਇੱਥੇ ਪਹੁੰਚੋ ਅਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ ਉਹ ਗਰਾਊਂਡ ਪੱਧਰ ਤੇ ਆ ਕੇ ਸੁਣੋ ਅਤੇ ਇਹਨਾਂ ਸੜਕਾਂ ਦੀ ਮੁਰੰਮਤ ਜਿਹੜੀ ਹੈ ਜਲਦੀ ਤੋਂ ਜਲਦੀ ਕਰਵਾਓ ਤਾਂ ਜੋ ਲੋਕ ਜਿਹੜੇ ਨੇ ਉਹ ਆਪਣਾ ਰੁਜ਼ਗਾਰ ਚਲਾ ਸਕਣ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।